ਮਾਨਯੋਗ ਐਸਐਸਪੀ ਸਾਹਿਬ ਬਹਾਦਰ ਪਟਿਆਲਾ ਡਾਕਟਰ ਨਾਨਕ ਸਿੰਘ ਜੀ ਵੱਲੋਂ ਜ਼ਿਲ੍ਹਾ ਪਟਿਆਲਾ ਦੇ ਵਿੱਚ ਨਸ਼ਿਆਂ ਵਿਰੁੱਧ ਜੰਗ ਛੇੜੀ ਹੋਈ ਹੈ। ਉਸ ਜੰਗ ਛੇੜਨ ਦੇ ਨਾਲ ਪਟਿਆਲਾ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਹਾਸਲ ਹੋ ਰਹੀ ਹੈ। ਵੱਖ-ਵੱਖ ਕਲੋਨੀਆਂ ਦੇ ਲੋਕ ਮਾਨਯੋਗ ਐਸਐਸਪੀ ਸਾਹਿਬ ਬਹਾਦਰ ਪਟਿਆਲਾ ਜੀਆਂ ਨੂੰ ਸਨਮਾਨਿਤ ਕਰ ਰਹੇ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਸਾਡੀ ਕਲੋਨੀ ਦੇ ਵਿੱਚੋਂ ਤੁਸੀਂ ਨਸ਼ਾ ਖਤਮ ਕਰ ਦਿੱਤਾ, ਇਸ ਲਈ ਅਸੀਂ ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਡੇ ਬੱਚੇ ਨੇ ਜਿਹੜੇ ਉਹ ਚੰਗੇ ਰਸਤੇ ਪੈਣਗੇ ਜੀ। ਮੈਂ ਚਾਰ ਲਾਈਨਾਂ ਲਿਖੀਆਂ ਨੇ, ਧਿਆਨ ਨਾਲ ਜ਼ਰੂਰ ਸੁਣਨਾ ਜੀ। ਟੀਕਾ ਨਸ਼ੇ ਦਾ ਨਾ ਲਾਈਏ, ਆਪਣੀ ਜਾਨ ਬਚਾਈਏ। ਟੀਕਾ ਨਸ਼ੇ ਦਾ ਨਾ ਲਾਈਏ, ਆਪਣੀ ਜਾਨ ਬਚਾਈਏ। ਕੋਹੜ ਨਸ਼ੇ ਦਾ ਹੈ ਮਾੜਾ, ਭਾਵੇਂ ਹੋਵੇ ਰਜਵਾੜਾ। ਕੋਹੜ ਨਸ਼ੇ ਦਾ ਹੈ ਮਾੜਾ, ਭਾਵੇਂ ਹੋਵੇ ਰਜਵਾੜਾ। ਘਰ ਉਜੜਦੇ ਦੇਖੇ ਮੈਂ, ਜਿਹਨੂੰ ਲਤ ਨਸ਼ਿਆਂ ਦੀ ਪੈ ਗਈ। ਘਰ ਉਜੜਦੇ ਵੇਖੇ ਮੈਂ, ਜਿਹਨੂੰ ਲਤ ਨਸ਼ਿਆਂ ਦੀ ਪੈ ਗਈ। ਘਰ ਬਚਦੇ ਉਹ ਵੀ ਨਾ, ਜੋ ਕੰਮ ਕਰਦੇ ਨਸ਼ਿਆਂ ਦਾ ਮਾੜਾ। ਕੋਹੜ ਨਸ਼ੇ ਦਾ ਹੈ ਮਾੜਾ, ਭਾਵੇਂ ਹੋਵੇ ਕੋਈ ਰਜਵਾੜਾ। ਕੋਹੜ ਨਸ਼ਿਆਂ ਦਾ ਮਾੜਾ, ਭਾਵੇਂ ਹੋਵੇ ਕੋਈ ਰਜਵਾੜਾ। ਘਰ ਆਪਣਾ ਬਚਾ ਲਓ, ਆਪਣੇ ਬੱਚਿਆਂ ਨੂੰ ਸਮਝਾ ਲਓ। ਘਰ ਆਪਣਾ ਬਚਾ ਲਓ, ਆਪਣੇ ਬੱਚਿਆਂ ਨੂੰ ਸਮਝਾ ਲਓ। ਜਿਹੜਾ ਮੰਨਦੇ ਨਹੀਂ ਕਹਿਣਾ, ਜਿਹੜੇ ਮੰਨਦੇ ਨਹੀਂ ਕਹਿਣਾ, ਕਰਦੇ ਘਰ ਦਾ ਉਜਾੜਾ, ਭਾਵੇਂ ਹੋਵੇ ਰਜਵਾੜਾ। ਕੋਹੜ ਨਸ਼ੇ ਦਾ ਹੈ ਮਾੜਾ, ਭਾਵੇਂ ਹੋਵੇ ਰਜਵਾੜਾ। ਕੋਹੜ ਨਸ਼ੇ ਦਾ ਹੈ ਮਾੜਾ। ਮਾੜੀ ਸੰਗਤ ਨਾ ਕਰੀਏ, ਫਿਰ ਦੱਸੋ ਕਿਸੇ ਤੇ ਨਾ ਮੜੀਏ। ਮਾੜੀ ਸੰਗਤ ਨਾ ਕਰੀਏ, ਫਿਰ ਦੋਸ਼ ਕਿਸੇ ਤੇ ਨਾ ਮੜੀਏ। ਚੰਗੇ ਦੋਸਤ ਬਣਾਓ, ਚੰਗੇ ਦੋਸਤ ਬਣਾਓ, ਲਾ ਲੋ ਛਾਨਣੀ ਦਾ ਚਾਰਾ। ਚੰਗੇ ਦੋਸਤ ਬਣਾਓ, ਲਾ ਕੇ ਛਾਨਣੀ ਦਾ ਚਾਰਾ, ਭਾਵੇਂ ਕੋਈ ਹੋਵੇ ਰਜਵਾੜਾ। ਕੋਹੜ ਨਸ਼ੇ ਦਾ ਹੈ ਮਾੜਾ।
ਸਰੀਰ ਨਸ਼ੇ ਤੋਂ ਬਚਾਉਣਾ, ਸਰੀਰ ਨਸ਼ੇ ਤੋਂ ਬਚਾਉਣਾ, ਫਿਰ ਟੀਕਾ ਚਿੱਟੇ ਦਾ ਨਹੀਂ ਲਾਉਣਾ। ਜੇ ਸਰੀਰ ਨਸ਼ੇ ਤੋਂ ਬਚਾਉਣਾ, ਫਿਰ ਟੀਕਾ ਚਿੱਟੇ ਦਾ ਨਹੀਂ ਲਾਉਣਾ। ਲਾਡੀ ਸਭ ਨੂੰ ਸਮਝਾਉਂਦਾ, ਲਾਡੀ ਸਭ ਨੂੰ ਸਮਝਾਉਂਦਾ, ਤੁਸੀਂ ਕੰਮ ਕਰਿਓ ਨਾ ਮਾੜਾ। ਲਾਡੀ ਸਭ ਨੂੰ ਸਮਝਾਵੇ, ਕੰਮ ਕਰਿਓ ਨਾ ਮਾੜਾ। ਕੋਹੜ ਨਸ਼ੇ ਦਾ ਹੈ ਮਾੜਾ, ਭਾਵੇਂ ਕੋਈ ਹੋਵੇ ਰਜਵਾੜਾ। ਕੋਹੜ ਨਸ਼ੇ ਦਾ ਵੀ ਮਾੜਾ, ਭਾਵੇਂ ਕੋਈ ਹੋਵੇ ਰਜਵਾੜਾ। ਧੰਨਵਾਦ, ਜੈ ਹਿੰਦ।